ਆ ਦੋ ਆ ਦੋ ਆ ਦੋ ਚੱਲ। ਵਲੋਗ ਨਹੀਂ, ਕਾਈਟ ਵਲੋਗ ਹੀ ਆ। ਚੱਲ ਮੁੜਿਆ ਲਾ ਵਿੱਚ ਕਿਹੜਾ ਗੁੱਡੇ ਦਾ? ਅੱਛਾ, ਠੀਕ ਹੈ, ਠੀਕ ਹੈ।
ਦੁਕਾਨ ਦਾ ਸਟicker ਸਟicker।
ਆ ਇਹੋ ਪੇਚੇ ਬੜੇ ਫਸ ਗਏ ਆ।
ਯਾਰ ਟੇਪ ਵੀ ਲੱਭੂ।
ਬੰਦੇ ਕੋਸ਼ਿਸ਼ ਕਰਦਾ ਹੋਇਆ ਪਰ ਨਹੀਂ ਰਮੋਣਾ।
ਉਹ ਹਵਾ ਵੇ ਕਿੱਦਾਂ ਲੱਗਣ ਦੀ ਮੇਰੇ ਕੋਲ।
ਤਰੋ ਪੇਚਾ ਲੱਗੇ ਦਾ।
ਕਾਰਤਿਕ।
ਨਹੀਂ ਆ, ਉਹੀ ਉਹੀ ਇੱਧਰ ਵੇਖ।
ਡੋਰ ਕਿਨੇ ਫੜੀ ਦੀ ਵੇਖੀ, ਡੋਰ ਫੜੀ।
ਮਿੱਤਰੋ ਵੜਤਾ ਏ, ਹੱਥੋਂ ਵਿੱਚ ਹੀ ਲਾ ਗਿਆ, ਉਹਨੂੰ ਪਤਾ ਨਹੀਂ ਲੱਗਿਆ।
ਮਿੱਤਰੋ ਜੀ, ਉਸਤਾਦ ਜੀ ਆ ਗਏ ਹੁਣ ਗੁੱਡਾ ਚੜਾਉਣ।
ਜੀ Gudda ਵਡਾ ਕੇ ਜਾਏਗੀ।
ਵੇਖ ਲਓ, ਵੇਖ ਲਓ।
ਬੇਇੱਜ਼ਤੀ ਕਰਾ ਕੇ ਜਾਣੀ ਹੁਣ।
ਦੇਖੋ, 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 ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੈੱਕ।
ਹੈਨੀ, ਗੁੱਡੇ ਮੁੱਕ ਗਏ। ਸਟੋਕ ਹੀ ਬੜਾ ਲੈਂਦਾ ਸੀ ਇਕੱਠਾ ਤੇ ਪੰਜ ਪੰਜ ਛੇ ਛੇ ਤਵੇ ਗੁੱਡੇ ਲੈ ਕੇ ਆਏ ਸੀ ਤੇ ਮੁੱਕ। ਮਿੱਤਰੋ, ਕੀ ਹਾਲ ਚਾਲ? ਹੋਪ ਕਰਦਾ ਜੀ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਵਲੋਗ ਨਹੀਂ, ਕਾਈਟ ਵਲੋਗ ਹੀ ਆ। ਗੁੱਡੇ ਚੜਾਏ ਤੇ ਮੁੰਡੇ, ਸਾਨੂੰ ਤੇ ਕਿਸੇ ਨੇ ਦੇਣਾ ਨਹੀਂ, ਐਂ ਗਰੀਬ। ਆ ਵੇਖੋ ਇੱਕ ਇਹ ਗਰੀਬ ਬੈਠੇ ਦੇ ਦੋ ਭਰਾ ਨੂੰ ਵੀ ਕੋਈ ਗੁੱਡਾ। ਚੱਲ ਮੁੜਿਆ ਲਾ ਵਿੱਚ ਕਿਹੜਾ ਗੁੱਡਾ ਦਾ? ਅੱਛਾ, ਠੀਕ ਹੈ, ਠੀਕ ਹੈ।
ਦੁਕਾਨ ਦਾ ਸਟicker ਸਟicker ਵੇਖ।
ਆ ਉੱਤੇ ਵਾਲੀ ਸਾਡੀ ਜੇ ਮੰਮੀ।
ਗੁੱਡੇ ਕੋਲ ਵਾਸਤੇ ਲਿਆਵਾਂਗਾ ਕੋਈ ਨਹੀਂ।
ਲੱਗ ਗਿਆ ਵਿੱਚ ਬਈ, ਖਿੱਚ ਮਤੋਈ ਹੋਈ ਨਹੀਂ ਹੁਣ। ਆ ਇਹੋ ਪੇਚੇ ਬੜੇ ਫਸ ਗਏ ਆ।
ਯਾਰ ਟੇਪ ਵੀ ਲੱਭੂ।
ਉਹ ਖਿੱਚ ਮਤੋਈ, ਖਿੱਚ ਮਤੋਈ, ਖਿੱਚ ਮਤੋਈ, ਖਿੱਚ ਮਤੋਈ। ਆ ਦੋ ਆ ਦੋ ਆ ਦੋ ਆ ਦੋ ਆ ਦੋ ਚੱਲ। ਬੰਦੇ ਕੋਸ਼ਿਸ਼ ਕਰਦਾ ਹੋਇਆ ਪਰ ਨਹੀਂ ਰਮੋਣਾ।
ਉਹ ਹਵਾ ਵੇ ਕਿੱਦਾਂ ਲੱਗਣ ਦੀ ਮੇਰੇ ਗੁੱਡੇ ਨੂੰ।
ਲੰਘ ਗਿਆ। ਨਹੀਂ, ਲੰਘ ਦਾ ਆ, ਨਹੀਂ ਰਮੋਇਆ। ਕੋਸ਼ਿਸ਼ ਨਾ ਕਾਮਯਾਬ। ਤਰੋ ਪੇਚਾ ਲੱਗੇ ਦਾ।
ਕਾਰਤਿਕ।
ਨਹੀਂ ਆ, ਉਹੀ ਉਹੀ ਇੱਧਰ ਵੇਖ।
ਡੋਰ ਕਿਨੇ ਫੜੀ ਦੀ ਵੇਖੀ, ਡੋਰ ਫੜੀ ਇਹਨੇ।
ਮੈਂ ਕਹਿੰਦਾ ਮੈਂ ਲਾਇਆ ਕਿ ਚੀਜ਼ ਨੂੰ।
ਹਾਂ ਯਾਰ, ਕੀ ਨਾ ਨਾ ਖਿੱਚੇ।
ਸੁੱਟ ਦੇ ਪਿੰਨਾ ਜਿੰਨੀ ਆਂਦੀ ਆਂਦੇ ਗੁੰਝਲਾ ਤੇ ਮਾਂਡਾ ਪਾ ਦੇ। ਕੱਢ ਲਾ ਉਹ ਤੋਂ ਕੱਢ ਲਾ।
ਇੱਥੇ ਆ, ਮੈਨੂੰ ਪੇਚਾ ਤੇ ਦੇਖਣ ਦੇ। ਗਾਣਾ ਪਾ ਦੇ।
ਖਿੱਚੀ ਫੇਰਦਾ ਆ ਮੁੰਡਾ ਹੱਥੋਂ।
ਤੋੜ ਦੇ ਤੂੰ ਓ।
ਫੇਰਦਾ ਫੇਰਦਾ ਨਹੀਂ ਉਤਰੋ ਵੜਤਾ ਏ ਹੱਥੋਂ ਖਿੱਚੀ ਲਾ ਗਿਆ, ਉਹਨੂੰ ਪਤਾ ਨਹੀਂ ਲੱਗਿਆ। ਇਹ ਕੋਟ ਵੇਖੋ ਵੇਖੋ ਕੀ ਬਣਦਾ।
ਓਏ ਹਟ ਓਲੇ।
ਹਾਂ, ਕੀ ਹੋਇਆ? Gudda ਚੜਾਣਾ, Gudda ਚੜਾਣਾ, Gudda Gudda ਚੜਾਣਾ
ਓਏ ਫੇਰ ਗਏ, ਫੇਰ ਗਏ ਤੈਨੂੰ, ਫੇਰ ਗਏ।
ਫੇਰ ਹੈਨੀ ਗਿਆ ਵਾ।
ਗਿਆ ਹੀ ਆਪਣੇ ਹੀ। ਕੋਈ ਨਹੀਂ, ਹੁੰਦਾ ਹੁੰਦਾ ਹੁੰਦਾ, ਕੋਈ ਚੱਕਰ ਨਹੀਂ।
ਉਹ ਵੀ ਵੜਤਾ ਵਾ।
ਉਹ ਵੇਖੋ ਉਹਦੇ ਵਾਲੇ ਕਿੱਧਰ ਗਿਆ ਦਾ ਗੁੱਡੇ ਲੁੱਟਣ। ਤੈਨੂੰ ਨੀ ਦਿੱਤਾ Gudda ਸ਼ਾਹ ਤੂੰ? ਓਏ, ਤੈਨੂੰ ਨੀ ਦਿੱਤਾ Gudda?
ਬੋਲੇ
ਲੈਣਾ ਕਿੱਥੋਂ ਲੈਣਾ?
ਉਹ ਬੋਲੇ।
ਕੀ ਲੈਣਾ? ਬੋ ਹੋ ਗਿਆ ਓਏ, ਬੋ ਹੋ ਗਿਆ।
ਮਿੱਤਰੋ ਜੀ, ਉਸਤਾਦ ਜੀ ਆ ਗਏ ਹੁਣ Gudda ਚੜਾਉਣ।
ਜੀ Gudda ਵਢਾ ਕੇ ਜਾਏਗੀ ਹੁਣ, ਬੇਇੱਜ਼ਤੀ ਕਰਾ ਕੇ ਜਾਣੀ ਹੁਣ,
ਵੇਖ ਲਓ, ਵੇਖ ਲਓ, ਉਸਤਾਦ ਜੀ ਨੇ Gudda ਚੜਾ ਲਿਆ ਵਾ।
ਇੱਜ਼ਤ ਕਰਾਣੀ ਸਾਡੇ ਹੈਨੀ ਕਰਮਾਂ 'ਚ।
ਹੁਣ ਦੇਖਣਾ ਉਸਤਾਦ ਜੀ ਆ ਥੂ ਕਰਾਉਂਦੇ ਆ ਜਾਂ ਆਪ ਆ ਕਰਾਉਂਦੇ ਆ।
ਤੂੰ ਕਰਾਣੀ ਹੈ ਭਰਾ।
ਦੇਖੋ, ਇਹ ਚੱਲ ਆ ਲੱਗਾ, ਦੇਖੋ,
ਉਧਰੋਂ ਯਾਰ ਇਹ ਸਮਝ ਨਹੀਂ ਆਉਂਦਾ ਇਹਦਾ। ਉਧਰੋਂ ਆਓ ਇਹਦਾ
ਕਿਨੇ
ਜੇਪੀ ਨੇ
ਚੈੱਕ ਕਰੋ।
ਉਹ ਮੀਂਹ ਵੱਡੀ ਹੋਈ ਰਹੀ, ਬੇਇੱਜ਼ਤੀ ਕਰਾਣੀ। ਭੋਲੇ ਉਹਨਾਂ ਦਾ ਹੈਗਾ ਕੋਈ
ਆਓ ਬੱਦਲ।
ਪੀਲਾ।
ਕਿੱਧਰ ਆ? ਲੱਭਦਾ ਪਿਆ ਨੀ।
ਓਏ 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 ਓ
ਉਹ ਅਗਲਾ।
ਮੋਮੀ ਦੀ।
ਅੱਛਾ, ਉਹ ਦੂਰ ਹੀ ਆ। ਫੇਰ ਜਾ, ਫੇਰ ਜਾ।
ਉਸਤਾਦ ਜੀ, ਉਸਤਾਦ ਜੀ ਨੇ ਪੇਚਾ ਲਾ ਦਿੱਤਾ, ਦੇਖੋ। ਬਲੌਗਰ ਸਾਹਿਬ ਹੈ।
ਕੋਈ ਪੇਚੇ ਲਾਈ ਕਰੀਏ
ਚੈੱਕ
ਉਹਨਾਂ ਵੀ ਚਿੱਟੀਆਂ ਦੀ ਰੋੜੀਓ।
ਦੇਖੋ, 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 ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੈੱਕ। ਉਹ ਵਢਾ ਲਈ ਆ।
ਗਈ ਆ ਤੂੰ ਕੋ ਸਾਹਿਬ ਆ ਤੂੰ ਆਹ ਤੂੰ ਹੀ ਕਰਾਈ ਆਈ ਭਾਈ।
ਆਥੂ ਕੋ ਸਾਹਿਬ, ਆਥੂ, ਆਥੂ, ਆਥੂ ਤੇਰੇ ਆਥੂ।
ਆ ਤੂੰ ਤੇ ਹੀ ਆਸ ਬਸ
ਬਸ ਬਸ।
ਇਹ ਡੋਰ ਇਕੱਠੀ ਕਰਦੇ ਰਹਿ ਗਏ, ਦੇਖੋ।
ਯਾਰ ਸਾਨੂੰ ਪਤਾ ਸਾਡੇ ਕੋਲ ਹੱਥ ਹੀ ਹੋਣੀ ਜੇ।
ਦੇ ਦੋ ਹੁਣ ਇਹਨੂੰ Gudda ਬਾਊ ਹੈ ਹੀ ਨਹੀਂ ਹੈ, ਕਿੱਥੋਂ ਦਈਏ?
ਕੀ ਦਈਏ ਯਾਰ? ਮੈਂ ਨਹੀਂ Gudda ਬੋ ਗਿਆ ਸ਼ਾਂਤੂ ਓਏ, ਬੋ ਹੋ ਗਿਆ। ਓਏ ਓਏ ਖਾਲੀ ਆ ਗਈ। ਗੁੱਡੇ ਦਾ ਕੰਮ ਤੇ ਮੁੱਕ ਗਿਆ, ਹੁਣ ਇੱਧਰ ਪੈਰਾਸ਼ੂਟ ਬਣਾਇਆ ਜਾ ਰਿਹਾ। ਦੇਖੋ ਕਿਸ ਤਰ੍ਹਾਂ ਦਾ ਬੰਦਾ ਹੈ। ਪਿਛਲੇ ਵਲੋਗ 'ਚ ਤੇ ਬਣਾਏ ਸੀ ਪਰ ਉੱਡਿਆ ਕੋਈ ਨਹੀਂ। ਹੁਣ ਵੇਖ ਲੈਂਦੇ ਹਾਂ ਕੀ ਬਣਦਾ। ਇੱਧਰ ਹਰਸ਼ ਭਈਆ, ਹਰਸ਼ ਭਈਆ ਕੈਸੇ ਹੋ?
बढ़िया बढ़िया।
ਭਈਆ ਜੀ? ਤੁਸੀਂ ਵੀ ਕਹਿਣਾ ਵਲੋਗ ਹੀ ਬੜਾ ਵੱਡਾ ਪਾਇਆ ਇਹਨਾਂ ਨੇ ਤੇ। ਕੀ ਕਰੀਏ ਹੁਣ, ਸਟੋਕ ਨਹੀਂ ਸਾਡੇ ਕੋਲ ਯਾਰ। ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਇਹਨਾਂ ਨੇ ਸਟੋਕ ਮੰਗਾਤਾ। ਲਿਆਂਦੇ ਤਾਂ ਸੀ ਕੋਈ
ਚਾਰ
ਹੈਗਾ ਸੀ ਤਿੰਨ ਚਾਰ ਕੁ ਹਜ਼ਾਰ ਤੇ ਗੁੱਡੇ ਹੈਗੇ ਸੀ, ਕਿਤੇ ਨੇ ਮੰਗਾਤੇ ਜੀ। ਗੁੱਡੇ ਬੜੇ ਚੜਾਉਂਦੇ ਮੁੰਡੇ। ਵੇਖੋ ਕਿੱਦਾਂ ਗੁੰਝਲੇ ਸੁੱਟੇ ਦੇ। ਦੇਖੋ, ਇੱਥੋਂ ਪਤਾ ਲੱਗਦਾ ਨੀ ਗੁੱਡੇ ਚੜਾਏ ਦੇ।
ਅੰਬਰਾਂ ਤੇ ਗੁੱਡੀ ਚੱਲੀ।
ਵੇਖੋ ਉੱਡਦਾ ਕਿ ਨਹੀਂ।
ਅੱਗ ਸੇਕੋ ਯਾਰ।
ਕਹਿੰਦੇ ਨੇ ਫਾੜ ਹੀ ਗਿਆ।
ਕਿਤੇ ਪਾਟੇ ਉਹ ਪਾੜ ਗਈ। ਉਹ ਜੀ ਹੋਇਆ ਕੰਮ ਵਾਲਾ।
ਹਨੀ ਮਿੱਤਰੋ, ਐਂਡ ਹੋ ਗਿਆ ਕੰਮ ਹੁਣ।
ਪਾੜ ਗਿਆ ਵੀਰ।
ਹਨੀ ਗੁੱਡੇ ਮੁੱਕ ਗਏ। ਸਟੋਕ ਹੀ ਬੜਾ ਲੈਂਦਾ ਸੀ ਇਕੱਠਾ ਤੇ ਪੰਜ ਪੰਜ ਛੇ ਛੇ ਤਵੇ ਗੁੱਡੇ ਲੈ ਗਏ ਸੀ ਤੇ ਮੁੱਕ ਗਿਆ ਯਾਰ ਸਟੋਕ।
ਚਲੋ ਜੀ।
ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ।
ਚੋਤੇ ਮਿੱਤਰ ਨੇ ਗੁੱਡੀ ਚੜਾ ਲਈ ਸਾਡੇ।
ਇਹ ਗੁੱਡੀ ਦਾ ਬੜਾ ਫੈਨ ਆ ਭਾਈ, ਗੁੱਡੀ ਮੰਗੀ ਤੇ ਉਹ ਡਿੱਗੀ ਡਿੱਗੀ ਡਿੱਗੀ।
ਦੇਖੋ, ਚੜਾਈ ਦੋ ਰੁਪਏ ਵਾਲੀ ਆ, ਪਰ ਚੈੱਕ ਕਰੋ।